ਸਰ ਜਗਤਾਰ ਸਿੰਘ ਜੀ, ਸਾਡੇ ਵੀ ਇੱਥੇ ਇੱਕ ਸੁਪਰਮੇਸੀ ਦੀ ਜੰਗ ਚੱਲ ਰਹੀ ਹੈ ਕਿ ਇਸ ਖਿੱਤੇ ਦੇ ਵਿੱਚ ਖੇਤਰੀ ਪਾਰਟੀ ਦਾ ਲੀਡਰ ਕੌਣ ਹੋਵੇ, ਖੇਤਰੀ ਪਾਰਟੀ ਦੀ ਲੀਡਰਸ਼ਿਪ ਕੌਣ ਹੋਵੇ। ਇਹ ਲੜਾਈ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਜਦੋਂ 3 ਇਲੈਕਸ਼ਨਾਂ 'ਚ ਅਸਫਲ ਹੁੰਦੇ ਨੇ ਤੇ ਉਸ ਤੋਂ ਬਾਅਦ ਤੁਰਦੀ ਹੈ ਤੇ ਫਿਰ ਅਕਾਲ ਤਖਤ ਸਾਹਿਬ ਤੇ ਪਿਛਲੇ ਸਾਲ 2 ਦਸੰਬਰ ਨੂੰ ਆ ਕੇ ਸਮ ਅਪ ਹੋ ਜਾਂਦੀ, ਜਿੱਥੋਂ ਹੁਕਮਨਾਮਾ ਆ ਜਾਂਦਾ ਤੇ 5 ਮੈਂਬਰੀ ਭਰਤੀ ਕਮੇਟੀ ਅੱਗੇ ਵੱਧ ਜਾਂਦੀ ਹੈ। ਹੁਣ 5 ਮੈਂਬਰੀ ਕਮੇਟੀ ਲਗਾਤਾਰ ਭਰਤੀ ਮੁਹਿੰਮ ਚਲਾ ਰਹੀ ਹੈ ਔਰ ਉਹਦੇ ਵਿੱਚ ਲਗਭਗ ਦਰਜਾ ਬਦਰਜਾ ਲੀਡਰਸ਼ਿਪ ਨਿਰਧਾਰਤ ਵੀ ਹੋ ਰਹੀ ਹੈ, ਜਾਂ ਇਸ ਤਰ੍ਹਾਂ ਨਜ਼ਰ ਆ ਰਿਹਾ ਕਿ ਕੌਣ ਅਹਿਮ ਆ, ਕਿਹੜਾ ਨੰਬਰ 1 ਤੇ ਬੋਲ ਰਿਹਾ, ਕਿਹਨੂੰ ਸਭ ਤੋਂ ਬਾਅਦ ਟਾਈਮ ਦਿੱਤਾ ਜਾ ਰਿਹਾ, ਪ੍ਰੈਸ ਨੋਟ 'ਚ ਕਿਹਦਾ ਜ਼ਿਆਦਾ ਜ਼ਿਕਰ ਹੈ, ਕਿਹਨੂੰ ਜ਼ਿਆਦਾ ਕੈਮਰਾ ਮਿਲ ਰਿਹਾ, ਉਹ ਸਾਰੀਆਂ ਚੀਜ਼ਾਂ। ਇਸ ਸਾਰੇ ਚੱਲਦੇ ਦੌਰ ਦੇ ਵਿੱਚ ਜਿਹੜੇ ਲੋਕ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਦੇ ਵਿੱਚ ਇੱਕ ਹਿਲਜੁਲ ਦੇਖਣ ਨੂੰ ਮਿਲਦੀ ਹੈ। ਔਰ ਪਿਛਲੇ ਦਿਨਾਂ 'ਚ ਉਹਨਾਂ ਦੇ ਵੱਡੇ ਆਗੂ ਜਿਹੜੇ ਇਸ ਭਰਤੀ ਮੁਹਿੰਮ ਦੇ ਮੰਚਾਂ ਤੋਂ ਹੁਣ ਨਜ਼ਰ ਨਹੀਂ ਆਉਂਦੇ ਆਮ ਤੌਰ ਤੇ, ਤੇ ਉਹ ਲੋਕ ਥੋੜ੍ਹੇ ਜਿਹੇ ਇਹ ਫੀਲ ਕਰ ਰਹੇ ਨੇ ਕਿ ਇੱਕ ਵਾਰੀ ਫਿਰ ਨਿਰਧਾਰਤ ਕੀਤਾ ਜਾਵੇ ਕਿ ਅੱਗੇ ਕਿਵੇਂ ਵਧਿਆ ਜਾਣਾ। 19 ਤਰੀਕ ਕੱਲ ਦੁਪਹਿਰੇ 3 ਵਜੇ ਲੁਬਾਣਾ ਭਵਨ ਚੰਡੀਗੜ੍ਹ ਦੇ ਵਿੱਚ ਸਾਰੇ ਸਟੇਕ ਹੋਲਡਰਸ ਜਿਹੜੇ ਸੁਖਬੀਰ ਬਾਦਲ ਨਾਲੋਂ ਅਲੱਗ ਹੋਏ ਨੇ ਜਾਂ ਹੁਣ ਇਸ ਤੋਂ ਬਾਅਦ ਭਰਤੀ ਮੁਹਿੰਮ ਦੇ ਚੱਲਦਿਆਂ ਇਕੱਠੇ ਹੋਏ ਨੇ, 5 ਮੈਂਬਰੀ ਕਮੇਟੀ ਦੇ ਸਾਰੇ ਮੈਂਬਰਾਂ ਦੀ ਵੀ ਸੰਭਾਵਨਾ ਹੋ ਸਕਦੀ ਹੈ ਉਹਦੇ 'ਚ ਜਾਣ ਦੀ। ਮੈਂ ਇਸ ਕਰਕੇ ਸੰਭਾਵਨਾ ਕਹਿੰਦਾ ਕਿਉਂਕਿ ਇੱਕ ਮੈਂਬਰ ਸ਼੍ਰੋਮਣੀ ਕਮੇਟੀ ਦੀ EMPLOYEE ਵੀ ਹੈ ਸਤਵੰਤ ਕੌਰ, ਸੋ ਉਹ ਇਹਨਾਂ ਮੀਟਿੰਗਾਂ ਦਾ ਹਿੱਸਾ ਹੋਵੇ ਨਹੀਂ ਹੋਵੇ ਕਈ ਵਾਰੀ ਹੋ ਜਾਂਦਾ, ਲੇਕਿਨ 4 ਮੈਂਬਰ ਤਾਂ ਜਾਣ ਦੀ ਪੋਸਿਬਿਲਿਟੀ ਹੈਗੀ ਹੈ। ਔਰ ਈਵਨ ਜਦੋਂ ਇਹ ਮੀਟਿੰਗ ਰੱਖੀ ਗਈ ਪਤਾ ਲੱਗਿਆ ਕਿ ਉਦੋਂ ਵਡਾਲਾ ਸਾਹਿਬ ਵਿਦੇਸ਼ ਵਿੱਚ ਸੀ, ਉਹਨਾਂ ਨੂੰ ਪੁੱਛ ਕੇ ਰੱਖੀ ਗਈ ਸੀ ਵੀ ਤੁਸੀਂ ਦੱਸੋ ਕਿੰਨੀ ਰੱਖੀਏ, ਉਹਨਾਂ ਨੇ ਕਿਹਾ 18 ਦੀ ਰੱਖ ਲਓ, ਪਰ 18 ਨੂੰ ਰੁਝੇਵਾਂ ਸੀ, 19 ਦੀ ਰੱਖੀ ਗਈ ਹੈ। ਇਹ 19 ਤਰੀਕ ਦੀ ਸਰਦਾਰ ਜਗਤਾਰ ਸਿੰਘ ਦੀ ਮੀਟਿੰਗ, ਇਹਦੇ ਵਿੱਚ ਸਰਦਾਰ ਰਵੀ ਇੰਦਰ ਸਿੰਘ ਪੁਰਾਣੇ ਜਿਹੜੇ ਨੇ ਉਹਨਾਂ ਤੋਂ ਇਲਾਵਾ ਹੋਰ ਵੀ ਕਾਫੀ ਲੋਕ ਹੋਣਗੇ, ਤੇ ਤੁਸੀਂ ਵੀ ਇਹਦੇ ਤੇ ਨਜ਼ਰ ਰੱਖੀ ਹੋਊਗੀ, ਤੁਹਾਡੀ ਗੱਲਬਾਤ ਵੀ ਗਾਹੇ ਬਗਾਹੇ ਹੁੰਦੀ ਆ, ਤੇ ਇਹਨੂੰ ਜਰਾ ਸਮਝਾਓ ਜਰਾ ਕਿ ਇਹਨੂੰ ਆਮ ਮੀਟਿੰਗ ਨਾਲੋਂ ਹਟਵੀਂ ਮੀਟਿੰਗ ਮੰਨਿਆ ਜਾ ਰਿਹਾ, ਕਿਉਂ ਮੰਨਿਆ ਜਾ ਰਿਹਾ?
ਰੰਧਾਵਾ ਜੀ, ਉਹ ਬੜੇ ਮੁਸ਼ਕਲ ਨਾਲ ਤਾਂ ਖਹਿੜਾ ਛੁੱਟਿਆ ਸੀ ਅਕਾਲੀ ਨੈਰੇਟਿਵ ਤੋਂ, ਤੁਸੀਂ ਅੱਜ ਫਿਰ ਬੜੇ ਦਿਨਾਂ ਬਾਅਦ ਵਾਪਸ ਲਿਆਏ ਸਾਨੂੰ ਉੱਥੇ।
ਹਾਂ,
ਤੁਹਾਨੂੰ ਵਧਾਈ ਇਸ ਗੱਲ ਦੀ, ਚਲੋ ਦੇ ਦਿੰਦੇ ਹਾਂ। ਤੇ ਸਾਡੀ ਸਮੱਸਿਆ ਹੈ ਨਾ ਵੀ ਅਸੀਂ ਇਹ ਤੇ ਛੇਤੀ ਕਿਤੇ ਗੱਲ ਨਹੀਂ ਸੀ ਕਰਨਾ ਚਾਹੁੰਦੇ, ਉਹ ਮਜਬੂਰੀ ਆ ਗਈ। ਦੇਖੋ ਹੁਣ ਤੁਸੀਂ ਛੇੜ ਲਿਆ ਤਾਂ ਪੰਗਾ, ਚਲੋ ਕਰ ਦਿੰਦੇ ਆ।
ਨਹੀਂ, ਇਵੈਂਟ ਹੈ, ਗੱਲ ਪ੍ਰੋਪਰ ਹੈ।
ਨਹੀਂ, ਉਹ ਤਾਂ ਉਹੀ ਨਾ ਵੀ ਬੜੇ ਮੁਸ਼ਕਲਾਂ ਦਾ ਖਹਿੜਾ ਛੁੱਟਿਆ ਸੀ ਰੰਧਾਵਾ ਜੀ ਇਹਨਾਂ ਗੱਲਾਂ ਤੋਂ। ਹਾਂਜੀ, ਸੋ ਚਲੋ ਆਪਾਂ ਛੇੜ ਲੈਂਦੇ ਹਾਂ ਸਾਰੀ ਗੱਲ ਆਪਣਾ, ਜੇ ਲੋਕ ਸੁਣਨਾ ਚਾਹੁੰਦੇ ਆ ਤਾਂ ਆਪਾਂ ਸੁਣਾ ਦਿੰਦੇ ਹਾਂ, ਕਹਾਣੀ ਪਾ ਦਿੰਦੇ
ਜੀ।
ਰੰਧਾਵਾ ਜੀ, ਪਿਛਲੇ 15 ਦਿਨਾਂ ਤੋਂ ਇਹ ਅੰਦਰ ਇਹ ਸੁਧਾਰਵਾਦੀਆਂ ਦੇ ਵਿੱਚ ਗੱਲ ਚੱਲ ਰਹੀ ਹੈ।
ਇਹ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਲੋਕ ਹੈਗੇ ਆ, ਇਹਨਾਂ ਨੇ ਇੱਕ ਨਵੀਂ ਬਹਿਸ ਛੇੜੀ ਹੈ, ਛੁੜੀ ਇਸ ਲੈਵਲ ਤੇ ਪੰਜਾਂ ਤੋਂ ਹੀ। ਬੀਬਾ ਸਤਵੰਤ ਦਾ ਮੈਨੂੰ ਪਤਾ ਨਹੀਂ, ਬਾਕੀ ਦੋ ਤਿੰਨ ਤੋਂ ਤਾਂ ਮੈਨੂੰ ਪਤਾ ਵੀ ਉਹਨਾਂ ਤੋਂ ਛਿੜੀ ਹੋਈ ਹੈ। ਉਹਨਾਂ ਦਾ ਪਰਸੈਪਸ਼ਨ ਇਹ ਹੈ ਵੀ ਜਿਹੜੇ ਇਹ ਪੁਰਾਣੇ ਲੋਕ ਹੈਗੇ ਆ, ਪਾਰਟੀ ਦੇ ਨਿਘਾਰ ਵਾਸਤੇ ਇਕੱਲਾ ਸੁਖਬੀਰ ਨਹੀਂ, ਇਹ ਸਾਰੇ ਹੀ ਜ਼ਿੰਮੇਦਾਰ ਹੈਗੇ। ਪਰ ਆਪਾਂ ਮੰਨ ਕੇ ਚੱਲਦੇ ਵੀ ਸਾਰੇ ਹੈਗੇ ਆ ਬਿਲਕੁਲ। ਜਦੋਂ 2024 ਤੱਕ ਦੀ ਲੋਕ ਸਭਾ ਇਲੈਕਸ਼ਨ ਤੱਕ ਤਾਂ ਸਾਰੇ ਇਕੱਠੇ ਹੀ ਸੀ, ਇਹ ਵੀ ਉਹਨਾਂ ਸੀ, ਕੁਝ ਲੋਕ ਬਾਹਰ ਆਏ ਸੀ, ਬੀਬੀ ਜਗੀਰ ਕੌਰ ਪਹਿਲਾਂ ਬਾਹਰ ਸੀਗੀ, ਬਾਕੀ ਤਾਂ ਲੋਕ ਸਾਰੇ ਇਕੱਠੇ ਹੀ ਸੀਗੇ। ਸੋ ਉਹ ਸਾਰੇ ਜ਼ਿੰਮੇਦਾਰ ਹੈਗੇ ਆ, ਪਰ ਕੁਝ ਲੋਕਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ। ਜੇ ਉਹ ਅਹਿਸਾਸ ਨਾ ਕਰਦੇ ਤੇ ਫਿਰ ਇਹ ਜਿਹੜੀ ਭਰਤੀ ਕਮੇਟੀ ਬਣੀ ਹੈ, ਇਹ ਵਜੂਦ ਵਿੱਚ ਕਿਵੇਂ ਆਉਂਦੀ? ਇਹ ਭਰਤੀ ਕਮੇਟੀ ਵਾਲੇ ਇਸ ਗੱਲ ਨੂੰ ਭੁੱਲ ਜਾਂਦੇ ਹੈ ਵੀ ਜੇ ਇਹ ਕਮੇਟੀ ਵਜੂਦ ਦੇ ਵਿੱਚ ਆਈ ਹੈ ਤੇ ਇਹ ਇਨੀਸ਼ੀਏਟਿਵ ਉਹਨਾਂ ਹੀ ਲੋਕਾਂ ਨੇ ਲਿਆ ਹੈ ਜਿਨ੍ਹਾਂ ਨੂੰ ਇਹ ਕਹਿੰਦੇ ਆ ਵੀ ਇਹ ਸੀਨੀਅਰ ਹੈਗੇ ਤੇ ਦਾਗੀ ਹੈਗੇ ਤੇ ਇਹਨਾਂ ਦੇ ਹੁੰਦਿਆਂ ਪਾਰਟੀ ਅੱਗੇ ਰਿਵਾਈਵ ਨਹੀਂ ਹੋ ਸਕਦੀ। ਇੱਥੇ ਇੱਕ ਫਿਰ ਗਲਤੀ ਕੀਤੀ ਜਾ ਰਹੀ ਹੈ। ਮਸਲਨ ਅਕਾਲ ਤਖਤ ਤੇ ਸ਼ਿਕਾਇਤ ਕਿਹਨਾਂ ਲੋਕਾਂ ਨੇ ਕੀਤੀ ਸੀ? ਜੇ ਸ਼ਿਕਾਇਤ ਨਾ ਜਾਂਦੀ ਰੰਧਾਵਾ ਜੀ, ਤੇ ਕੀ ਇਹ ਕਮੇਟੀ ਬਣਨੀ ਸੀ? ਮੋਟੀ ਜਿਹੀ ਗੱਲ ਹੈ, ਬਾਕੀ ਸਾਰੀ ਗੱਲ ਛੱਡੋ,
ਫਿਰ ਹੁਕਮਨਾਮਾ ਹੀ ਨਹੀਂ ਸੀ ਆਉਣਾ।
ਉਹੀ ਮੈਂ ਗੱਲ ਕਰਦਾ, ਫਿਰ ਕਮੇਟੀ ਬਣਨੀ ਸੀ। ਤੇ ਇਹ ਇਨੀਸ਼ੀਏਟ ਸਾਰਾ ਪ੍ਰੋਸੈਸ ਕਰਨ ਵਾਲਾ ਇੱਕ ਬੰਦਾ ਸੀ, ਉਹਦਾ ਨਾਮ ਬੀਬੀ ਜਗੀਰ ਕੌਰ ਹੈ। ਬਾਕੀ ਸਾਰੇ ਚਿੱਠੀ ਵੀ ਉਹਨਾਂ ਨੇ ਖੁਦ ਫਾਈਨਲਾਈਜ਼ ਕੀਤੀ, ਜਿੰਨੀ ਕੁ ਮੇਰੀ ਜਾਣਕਾਰੀ ਹੈ, ਤੇ ਦਸਤਖਤ ਵੀ ਉਹਨਾਂ ਨੇ ਕਰਾਏ। ਤੇ ਜਦੋਂ ਇਹ ਦਸਤਖਤ ਕਰਾਏ, ਉਸ ਤੋਂ ਕਾਫੀ ਦੇਰ ਪਹਿਲਾਂ ਇਹ ਅੰਦਰ ਸਾਰੀ ਗੱਲਬਾਤ ਚੱਲ ਰਹੀ ਸੀ ਬਈ ਐਸਜੀਪੀਸੀ ਦੇ ਕੁਝ ਮੈਂਬਰਾਂ ਤੋਂ ਇਹ ਸ਼ਿਕਾਇਤ ਕਰਾਈ ਜਾਵੇ ਜਾਂ ਕਿਸ ਤਰ੍ਹਾਂ ਕੀਤਾ ਜਾਵੇ। ਫਿਰ ਫਾਈਨਲਾਈਜ਼ ਹੋਇਆ ਕਿ ਇਸ ਢੰਗ ਨਾਲ ਇਹ ਸ਼ਿਕਾਇਤ ਕੀਤੀ ਜਾਵੇ। ਇਨੀਸ਼ੀਏਟਿਵ ਉਹਨਾਂ ਦਾ ਸੀਗਾ। ਜਿਨ੍ਹਾਂ ਬੰਦਿਆਂ ਨੇ, ਜਿਨ੍ਹਾਂ ਲੋਕਾਂ ਨੇ ਇਹ ਇਨੀਸ਼ੀਏਟਿਵ ਲਿਆ ਸੀ, ਉਹਨਾਂ ਲੋਕਾਂ ਨੂੰ ਸਿਧਾਂਤਕ ਤੌਰ ਤੇ ਇਹ ਪੰਜ ਮੈਂਬਰੀ ਕਮੇਟੀ ਵਾਲੇ ਜਿਹੜੇ ਹੁਣ ਆਪਣੇ ਆਪ ਨੂੰ ਵੱਡੇ ਲੀਡਰ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰ ਰਹੇ, ਜ਼ਰੂਰ ਕਰੋ, ਕੋਈ ਗੱਲ ਨਹੀਂ ਗੀ, ਉਹ ਇਹਨਾਂ ਨੂੰ ਕਿਵੇਂ ਇਗਨੋਰ ਕਰ ਸਕਦੇ ਆ? ਇਹ ਠੀਕ ਹੈ ਕਿ ਇਸ ਵੇਲੇ ਪੰਜ ਮੈਂਬਰੀ ਕਮੇਟੀ ਨੂੰ ਸਿੱਖਾਂ ਦੇ ਵਿੱਚ ਤੇ ਆਮ ਪਬਲਿਕ ਦੇ ਵਿੱਚ ਬਹੁਤ ਸੋਹਣਾ ਰਿਸਪਾਂਸ ਮਿਲ ਰਿਹਾ, ਲੋਕ ਤਾਂ ਬਦਲ ਚਾਹੁੰਦੇ ਆ, ਲੇਕਿਨ ਇਹ ਖੁਦ ਜਿਸ ਢੰਗ ਦੇ ਨਾਲ ਲਕੀਰ ਖਿੱਚ ਕੇ ਤੁਰਨ ਦੀ ਕੋਸ਼ਿਸ਼ ਕਰ ਰਹੇ ਆ ਨਾ, ਉਹ ਕਾਊਂਟਰ ਪ੍ਰੋਡਕਟਿਵ ਹੋਏਗਾ। ਤੁਸੀਂ ਇਸ ਸਟੇਜ ਤੇ ਹੀ ਜੇ ਪਾਰਟੀ ਦੇ ਵਿੱਚ ਫ੍ਰੈਕਸ਼ਨ, ਹਜੇ ਤਾਂ ਪਾਰਟੀ ਬਣੀ ਨਹੀਂ ਰੰਧਾਵਾ, ਹਜੇ ਤਾਂ ਗਰੁੱਪ ਹੈ। ਪਹਿਲਾਂ ਪਾਰਟੀ ਦਾ, ਪਹਿਲਾਂ ਭਰਤੀ ਦਾ ਹੋ ਜਾਏ ਨਾ। ਹੁਣ ਮੈਂ ਅੱਜ ਸੁਣ ਰਿਹਾ ਸੀਗਾ, ਮਨਪ੍ਰੀਤ ਸਿੰਘ ਅਯਾਲੀ ਕਿਤੇ ਗੱਲ ਕਰ ਰਹੇ ਸੀ ਕਿ ਅਸੀਂ ਤਾਂ ਭਰਤੀ ਕਰਕੇ ਤੇ ਸੁਰਖਰੂ ਹੋ ਜਾਵਾਂਗੇ, ਅਕਾਲ ਤਖਤ ਸਾਹਿਬ ਨੂੰ ਸੌਂਪ ਦਿਆਂਗੇ।
ਫਿਰ ਜੇ ਇਹ ਲਾਈਨ ਹੈ, ਫਿਰ ਇਹ ਨਾਲ ਤੁਸੀਂ ਇਹ ਗੱਲ ਕਰਨ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ ਕਿ ਜਿਹੜੇ ਸੀਨੀਅਰ ਬੰਦੇ ਆ ਉਹਨਾਂ ਨੂੰ ਹੁਣ ਅਸੀਂ ਨਾਲ ਨਹੀਂ ਲਾਉਣਾ? ਸੋ ਮੇਰਾ ਤਾਂ ਮੋਟਾ ਜਿਹਾ ਪੁਆਇੰਟ ਹੈ ਕਿ ਜਿਨ੍ਹਾਂ ਨੇ ਇਹ ਇਨੀਸ਼ੀਏਟ ਕੀਤਾ, ਜਿਨ੍ਹਾਂ ਕਰਕੇ ਪੰਜ ਮੈਂਬਰੀ ਕਮੇਟੀ ਬਣੀ, ਤੁਸੀਂ ਉਹਨਾਂ ਨੂੰ ਕਿਵੇਂ ਇਗਨੋਰ ਕਰ ਸਕਦੇ? ਇਹਦੇ ਨਾਲ ਪਾਰਟੀ ਰਿਵਾਈਵ ਨਹੀਂ ਹੁੰਦੀ। ਉਹਨਾਂ ਨੂੰ ਨਾਲ ਲੈਣਾ ਪਏਗਾ। ਤੁਸੀਂ ਅੱਗੇ ਬਿਲਕੁਲ ਨਵੇਂ ਲੀਡਰ ਲਿਆ ਕੇ ਲਾਓ। ਇਹ ਇਸ ਗੱਲ ਨੂੰ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਜੇ ਕਹੋ ਵੀ ਅਸੀਂ ਇਹਨਾਂ ਨੂੰ ਹੁਣ ਪਿੱਛੇ ਕਰਕੇ ਫਿਰ ਸਾਰਿਆਂ ਨੂੰ ਅੱਗੇ ਲਾਵਾਂਗੇ, ਇਹ ਬੈਲੈਂਸ ਰੱਖਣਾ ਰੰਧਾਵਾ ਜੀ ਬਹੁਤ ਜ਼ਰੂਰੀ ਹੁੰਦਾ ਕਿਸੇ ਵੀ ਪਾਰਟੀ ਵਾਸਤੇ, ਸਿਰਫ ਇਹ ਨਹੀਂ। ਹੁਣ ਤੁਸੀਂ ਬੀਜੇਪੀ ਦੀ ਲੈ ਲਓ, ਇਹਨਾਂ ਨੇ ਮੋਦੀ ਜੀ ਨੂੰ ਅੱਗੇ ਲਿਆਉਣ ਵਾਸਤੇ, ਉਹ ਤਾਂ ਆਰਐਸਐਸ ਦਾ ਡਿਜ਼ਾਈਨ ਸੀਗਾ, ਮਾਰਗਦਰਸ਼ਕ ਮੰਡਲ ਬਣਾਤਾ ਜੀ, ਸਾਰੇ ਸੀਨੀਅਰ ਲੀਡਰ ਉਧਰ ਭੇਜਤੇ। ਹੁਣ ਮੋਦੀ ਜੀ ਵੀ ਤਾਂ 75 ਸਾਲ ਦੇ ਹੋ ਰਹੇ ਆ, ਹੁਣ ਉੱਥੋਂ ਭੱਜ ਕਿਉਂ ਰਹੇ ਆ? ਉਹ ਕਹਿੰਦੇ ਹੁਣ ਮੋਦੀ ਜੀ ਤੇ ਲਾਗੂ ਨਹੀਂ ਹੁੰਦਾ। ਇਹ ਜਿਹੜੇ ਇਹੋ ਜਿਹੇ ਮਸਲੇ ਹੁੰਦੇ ਆ ਨਾ, ਇਸ ਤਰ੍ਹਾਂ ਸਮੱਸਿਆਵਾਂ ਪੈਦਾ ਕਰਦੇ ਆ। ਸੋ ਇਹ ਜਿਹੜੇ ਓਵਰ ਐਂਬੀਸ਼ੀਅਸ ਪੰਜ ਮੈਂਬਰੀ ਕਮੇਟੀ ਦੇ ਵਿੱਚ ਕੁਝ ਲੀਡਰ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਸੋਚ ਕੇ ਅੱਗੇ ਵਧਣਾ ਚਾਹੀਦਾ, ਤੇ ਅਦਰਵਾਈਜ਼ ਇਹ ਜਿਹੜਾ ਬੈਲੈਂਸ ਹੈ ਸਾਰਾ ਵਿਗੜ ਜਾਏਗਾ। ਬੈਲੈਂਸ ਬਣਾ ਕੇ ਅੱਗੇ ਵਧਣਾ ਚਾਹੀਦਾ। ਲੋਕ ਇਹੀ ਚਾਹੁੰਦੇ ਆ ਕਿ ਜਿਹੜੀ ਨਵੀਂ ਪਾਰਟੀ ਬਣਨੀ ਹੈ ਉਹ ਥੋੜ੍ਹੀ ਜਿਹੀ ਬੈਲੈਂਸਡ ਹੋਵੇ।
ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਦੋਂ ਇਸ ਘਟਨਾਕ੍ਰਮ ਦਾ ਪਿੱਛਾ ਕਰਦਿਆਂ ਕੁਝ ਆਗੂਆਂ ਨਾਲ ਗੱਲ ਹੋਈ, ਉਹਨਾਂ ਨੇ ਬੜੇ ਤਹੱਮਲ ਨਾਲ, ਜਿਹੜੇ ਪੁਰਾਣੇ ਲੀਡਰ ਨੇ, ਵੱਡੇ ਲੀਡਰ ਨੇ, ਸੁਖਬੀਰ ਦੇ ਨਾਲ ਨਹੀਂ ਨੇ, ਬਾਹਰ ਨੇ, ਤੇ ਉਹਨਾਂ ਨੇ ਇਹ ਗੱਲ ਮੰਨੀ ਕਿ ਅੰਦਰ ਥੋੜ੍ਹੀ ਜਿਹੀ ਕਸ਼ਮਕਸ਼ ਤਾਂ ਹੈਗੀ ਆ, ਲੇਕਿਨ ਉਹਨਾਂ ਨਾਲ ਹੀ ਪੋਜ਼ਿਟਿਵਿਟੀ ਵੀ ਦਿਖਾਈ ਕਿ ਕੋਈ ਨਾ ਪੱਖੀ ਗੱਲ ਨਹੀਂ ਚੱਲ ਰਹੀ, ਅਸੀਂ ਸਾਰੇ ਇਸ ਗੱਲ ਦੇ ਵਿੱਚ ਹੈ ਕਿ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਇਸ ਖੇਤਰ ਦੀ ਪ੍ਰਤੀਨਿਧਤਾ ਕਰੇ, ਲੀਡਰਸ਼ਿਪ ਨਿਰਧਾਰਤ ਹੋਵੇ। ਪਰ ਉਹ ਗੱਲ ਇਹ ਕਹਿਣਾ ਨਹੀਂ ਭੁੱਲਦੇ ਕਿ ਆਖਰ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਸਿਰਫ ਭਰਤੀ ਕਰਵਾ ਕੇ ਤੇ ਅਕਾਲੀ ਦਲ ਦੀ ਜਥੇਬੰਦਕ ਚੋਣ ਕਰਾਉਣ ਤੱਕ ਹੈ। ਇਹਦੇ ਵਿੱਚ ਉਹਨਾਂ ਲੀਡਰਸ਼ਿਪ ਨਿਰਧਾਰਤ ਨਹੀਂ ਕਰਨੀ, ਲੀਡਰਸ਼ਿਪ ਨਿਰਧਾਰਤ ਕਰਨੀ ਆ ਜਿਹੜੇ ਮੈਂਬਰ ਬਣ ਰਹੇ ਨੇ, ਜਿਨ੍ਹਾਂ ਤੋਂ ਅੱਗੇ ਡੈਲੀਗੇਟ ਬਣਨੇ ਨੇ। ਇਸ ਕਰਕੇ ਇਹ ਪਹਿਲਾਂ ਤੈਅ ਨਹੀਂ ਹੋ ਸਕਦਾ ਕਿ ਲੀਡਰ ਕੌਣ, ਕਿਹਨੂੰ ਰੱਖਿਆ ਜਾਵੇ, ਕਿਹਨੂੰ ਨਾ ਰੱਖਿਆ ਜਾਵੇ। ਦੂਜੀ ਗੱਲ ਜਿਹੜੀ ਇੱਕ ਹੋਰ ਰੌਚਕ ਗੱਲ ਮੇਰੇ ਕੋਲ ਆਈ, ਜਿਵੇਂ ਲੰਘੇ ਦਿਨ ਮੋਗੇ ਦੇ ਵਿੱਚ ਇਹਨਾਂ ਦੀ ਮੀਟਿੰਗ ਸੀ, ਉਹ ਮੀਟਿੰਗ ਕਰਾਈ ਬਰਜਿੰਦਰ ਸਿੰਘ ਮੱਖਣ ਬਰਾੜ ਨੇ। ਬਰਜਿੰਦਰ ਸਿੰਘ ਮੱਖਣ ਬਰਾੜ ਜਿਹੜਾ ਉਹ ਮਰਹੂਮ ਤੋਤਾ ਸਿੰਘ ਦਾ ਪੁੱਤਰ ਹੈ। ਹੁਣ ਇਹ ਵੀ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਹੈ, ਇਹ ਟ੍ਰੈਡੀਸ਼ਨਲ ਪੋਲਿਟਿਕਸ ਹੀ ਹੈ। ਔਰ ਇੱਕ ਵੱਡੇ ਆਗੂ ਨੇ ਆਪਣਾ ਨਾਂ ਨਾ ਲੈਣ ਦੀ ਸ਼ਰਤ ਤੇ ਇਹ ਮੈਨੂੰ ਕਿਹਾ ਕਿ ਹੁਣ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ ਉਹਨਾਂ ਤੋਂ ਜ਼ਿਆਦਾਤਰ ਮੀਟਿੰਗਾਂ ਉਹਨਾਂ ਹੀ ਬੰਦਿਆਂ ਨੇ ਕਰਾਈਆਂ ਨੇ ਜਿਹੜੇ ਸਥਾਪਿਤ ਨੇ ਹਲਕਿਆਂ ਦੇ ਵਿੱਚ, ਭਾਵੇਂ ਰੱਖੜਾ ਹੋਣ ਜਾਂ ਕੋਈ ਵੀ ਹੋਣ, ਚੰਦੂ ਮਾਜਰਾ ਹੋਣ ਜਾਂ ਕੋਈ ਹੋਰ ਹੋਣ। ਹੁਣ 2 ਦਿਨ ਬਾਅਦ ਹੁਸ਼ਿਆਰਪੁਰ ਦੇ ਵਿੱਚ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ, ਇੱਕ ਵੱਡਾ ਨਾਂ ਨੇ, ਜ਼ਿਲ੍ਹਾ ਪ੍ਰਧਾਨ ਰਹੇ ਨੇ, MLA ਰਹੇ ਨੇ, ਉਹ ਹੁਣ ਉਹਨਾਂ ਨੇ ਮੀਟਿੰਗ ਰੱਖੀ ਆ ਔਰ ਈਵਨ 4-5 ਹਜ਼ਾਰ ਕੁਰਸੀ ਇੱਕ ਉੱਥੇ ਪੈਲਸ ਦੇ ਵਿੱਚ ਲਗਵਾਉਣ ਦਾ ਪ੍ਰਬੰਧ ਕੀਤਾ ਹੋਇਆ। ਇਹ ਭੁੱਲੇਵਾਲ ਰਾਠਾਂ ਵੀ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਨੇ, ਭਾਵੇਂ ਕਿ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਫਸੀਲ ਦੇ ਅੰਦਰ ਜਿਹੜੇ ਥੋੜੇ ਦਾਗੀ ਸੀ ਉਹਨਾਂ ਦੇ ਵਿੱਚ ਨਹੀਂ ਸੀਗੇ। ਸੋ ਇਹ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਨੇ। ਇਹ ਮੈਨੂੰ ਹੁਣ ਜਿਹੜਾ ਲੱਗ ਰਿਹਾ ਨਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਦਾ ਜਿਹੜਾ ਨਜ਼ਰੀਆ ਆਮ ਤੌਰ ਤੇ ਸਟੇਜ ਤੋਂ ਆਉਂਦਾ, ਮੰਚ ਤੋਂ, ਕਿ ਨਵੀਂ ਲੀਡਰਸ਼ਿਪ ਲਿਆਉਣੀ ਹੈ, ਜਿਹਦੇ ਲਈ ਉਹਨਾਂ ਦੀ ਡਿਊਟੀ ਵੀ ਲੱਗੀ ਹੈ ਵੀ ਪੁਰਾਣੇ ਨਹੀਂ, ਹੁਣ ਅਸੀਂ ਨਵੇਂ ਲਿਆਵਾਂਗੇ। ਉਹ ਪੁਰਾਣਿਆਂ ਨੂੰ ਸ਼ਾਇਦ ਚੁੱਭ ਰਹੀ ਹੈ ਗੱਲ। ਹੋ ਸਕਦਾ ਉਹਨਾਂ ਦਾ ਮਨ ਇਹ ਨਾ ਹੀ ਹੋਵੇ, ਉਹ ਪੁਰਾਣਿਆਂ ਤੋਂ ਭਾਵ ਉਹਨਾਂ ਦਾ ਇਹ ਲੀਡਰਸ਼ਿਪ ਨਾ ਹੋਵੇ, ਉਹ ਹੁਣ ਪੁਰਾਣੇ ਤੌਰ ਤਰੀਕਿਆਂ ਦੀ ਗੱਲ ਕਰ ਰਹੇ ਹੋਣ, ਲੇਕਿਨ ਜਿਸ ਤਰ੍ਹਾਂ ਦਾ ਮੈਸੇਜ ਅੱਗੇ ਕਨਵੇ ਹੋ ਰਿਹਾ ਸੀ ਉਹਦੇ ਤੋਂ ਇਹਨਾਂ ਦੇ ਵਿੱਚ ਹਲਚਲ ਪੈਦਾ ਹੋਣੀ ਓ ਸੀ। ਕੱਲ 19 ਤਰੀਕ ਨੂੰ ਜਦੋਂ ਇਹ ਸਾਰੇ ਬੈਠਣਗੇ, ਪੰਜ ਮੈਂਬਰੀ ਕਮੇਟੀ ਦੇ ਅਹਿਮ ਮੈਂਬਰ ਵੀ ਹੋਣਗੇ, ਤਾਂ ਕੀ ਇਹ ਇੱਕ ਆਮ ਰਾਏ ਬਣਾ ਪਾਉਣਗੇ? ਇਹ ਸਵਾਲ ਕਾਫੀ ਅਹਿਮ ਆ।
ਰੰਧਾਵਾ ਸਾਹਿਬ, ਕਈ ਵਾਰ ਨਾ ਹੈਰਾਨੀ ਹੁੰਦੀ ਹੈ ਕਿ ਹਿਸਟਰੀ ਕਿਵੇਂ ਆਪਣੇ ਆਪ ਨੂੰ ਰਿਪੀਟ ਕਰਦੀ ਹੈ। ਅਸਲ ਦੇ ਵਿੱਚ ਮੈਂ ਪੁਰਾਣੀ ਕੋਈ ਸਟੱਡੀ ਕਰ ਰਿਹਾ ਸੀ ਉਸ ਤਰੀਕੇ ਨਾਲ ਕਿ ਮਿਸਲਾਂ ਕਿਉਂ ਬਣੀਆਂ, ਇੰਨਾ ਜ਼ੁਲਮ ਕਰ ਰਹੇ ਸੀ ਮੁਗਲ, ਇੰਨਾ ਝਗੜਾ ਸੀ, ਇਕੱਠੇ ਕਿਉਂ ਨਾ ਹੋ ਸਕੇ ਉਸ ਟਾਈਮ? ਕਿਉਂ 12 ਮਿਸਲਾਂ ਬਣੀਆਂ ਔਰ 12 ਮਿਸਲਾਂ ਇਕੱਠੀਆਂ ਕਿਸ ਤਰ੍ਹਾਂ ਹੋਈਆਂ? ਭੰਗੀ ਮਿਸਲ ਤੋਂ ਕਿਸ ਤਰ੍ਹਾਂ ਲਾਹੌਰ ਲਿਆ ਰਣਜੀਤ ਸਿੰਘ ਹੋਰਾਂ ਨੇ? ਜੇ ਤੁਸੀਂ ਹਿਸਟਰੀ 'ਚ ਜਾਓ ਨਾ, ਉਹ 'ਚ ਦੋਨੇ ਚੀਜ਼ਾਂ ਨੇ ਕਿ ਜਦੋਂ ਅਸੀਂ ਬਹੁਤ ਜ਼ਿਆਦਾ ਖਿੱਲਰ ਜਾਂਦੇ ਹਾਂ, ਅਸੀਂ ਟ੍ਰਾਈਬਲ ਸੁਸਾਇਟੀ ਹੈਗੇ ਹਾਂ ਅਸਲ ਦੇ ਵਿੱਚ, ਹਰੇਕ ਦੀ ਈਗੋ ਇਹ ਹੈ ਕਿ ਮੈਂ ਹੀ ਸੁਪਰੀਮ। ਜਦੋਂ ਉਹਨਾਂ ਤੋਂ ਉੱਪਰ ਕੋਈ ਜਚਾ ਦੇਵੇ ਡੰਡੇ ਨਾਲ ਕਿ ਮੈਂ ਸੁਪਰੀਮ ਹਾਂ ਤੇ ਪਿਆਰ ਨਾਲ ਨਾਲ ਲਾ ਲਵੇ, ਉਹ ਰਣਜੀਤ ਸਿੰਘ ਨੇ ਉਹ ਕੰਮ ਕਰਿਆ। ਹੁਣ ਮੈਨੂੰ ਇਹ ਲੱਗਣ ਲੱਗ ਗਿਆ ਜਦੋਂ ਮੈਂ ਹੁਣ ਸਟੱਡੀ ਕਰਦਾ ਅਕਾਲੀ ਦਲ ਦੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਪੜ੍ਹਨ ਦਾ ਮੌਕਾ ਮਿਲਿਆ, ਮੈਂ ਤਾਂ ਅਕਾਲੀ ਦਲ 'ਚ ਕੋਈ ਇੰਟਰਸਟ ਹੀ ਨਹੀਂ ਸੀ ਪਹਿਲਾਂ ਜ਼ਿਆਦਾ। ਹੁਣ ਮੈਨੂੰ ਇਹ ਸਮਝ ਆ ਰਹੀ ਹੈ ਵੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਪਰਿਵਾਰਕ ਅਕਾਲੀ ਦਲ ਹੀ ਕਿਵੇਂ ਬਣ ਗਿਆ, ਕਿਉਂਕਿ ਦੂਜਿਆਂ 'ਚ ਵੀ ਤਾਂ ਟੈਲੈਂਟ ਨਜ਼ਰ ਆ ਰਿਹਾ ਕਿੰਨਾ ਕੁ ਸੀ, ਜਿਸ ਕੁ ਲੈਵਲ ਦੇ ਉਹ ਸੀਗੇ, ਉਹਨਾਂ ਦੀ ਇਹੋ ਜਿਹੀ ਲੀਡਰਸ਼ਿਪ ਅਮਰਜ ਕਰਨੀ ਸੀਗੀ ਅਸਲ ਦੇ ਵਿੱਚ। ਇਹ ਜਿਹੜੇ ਦਾਗੀਆਂ ਨੂੰ ਗਾਲਾਂ ਕੱਢ ਰਹੇ ਨੇ, ਮਤਲਬ ਨੋ ਡਾਊਟ ਕਿ 2 ਤਰੀਕ ਨੂੰ ਦਸੰਬਰ ਨੂੰ ਜੋ ਹੋਇਆ, ਪਰਮਾਤਮਾ ਦੀ ਕਿਰਪਾ ਨਾਲ ਕਹਿ ਲਓ ਖਿਲਾਰਾ ਪੈ ਗਿਆ, ਇੱਕ ਵਾਰ ਸਾਰਾ ਕੁਝ ਸਾਹਮਣੇ ਆ ਗਿਆ ਇੱਕ ਕਿਸਮ ਦਾ। ਪਰ ਮੇਰਾ ਖਿਆਲ ਇਹ ਹੈ ਕਿ ਉਹ ਰੇਸ ਉਦਾਂ ਦੀ ਉਹ ਲੱਗੀ ਹੋਈ ਹੈ। ਸਾਡੇ ਇੱਥੇ ਇੱਕ ਟੀਚਰ ਹੁੰਦੇ ਸੀ, ਉਹਨਾਂ ਨੇ ਇੱਕ ਸਟੂਡੈਂਟ ਬਾਰੇ ਕਮੈਂਟ ਕਰਿਆ, ਮਤਲਬ ਉਹ ਬੜੀਆਂ ਗੱਲਾਂ ਮਾਰਿਆ ਕਰੇ, ਉਹਦੇ ਅਮਲ ਹੋਰ ਤਰ੍ਹਾਂ ਦੇ, ਗੱਲਾਂ ਹੋਰ ਮਾਰਿਆ ਕਰੇ। ਮੈਂ ਪੁੱਛਿਆ, ਮੈਂ ਕਿਹਾ ਕਿੱਦਾਂ ਦਾ ਵਿਦਿਆਰਥੀ? ਉਹ ਕਹਿੰਦੇ ਬਸ, ਕਹਿੰਦੇ ਜੀ ਯੋਗੀ ਹੋਣ ਲਈ ਕਹਿੰਦੇ ਹੀਰ ਲੱਭਦਾ ਫਿਰਦਾ ਇਹ। ਮਤਲਬ ਇਹ ਦਾਗੀ ਹੋਣ ਲਈ ਕਾਹਲੇ ਪਏ ਹੋਏ ਨੇ ਦਾਗੀਆਂ ਦੇ ਖਿਲਾਫ ਜਿਹੜੇ ਲੜਾਈ ਲੜ ਰਹੇ ਨੇ। ਅਸਲ ਦੇ ਵਿੱਚ ਸਮਝਣ ਵਾਲੀ ਗੱਲ ਇਹ ਹੈ ਕਿ ਬੁਨਿਆਦੀ ਫਰਕ ਕੋਈ ਹੈ ਨਹੀਂ।
ਬਹੁਤ ਸੋਹਣੀ ਟਿੱਪਣੀ, ਬਹੁਤ ਸੋਹਣੀ।
ਸਮੱਸਿਆ ਇੱਥੇ ਹੈ ਅਸਲ ਦੇ ਵਿੱਚ। ਉਹਦੇ 'ਚ ਕੀ ਹੈ ਕਿ ਕੋਈ ਕਿਸੇ ਨੂੰ ਬਰਦਾਸ਼ਤ ਨਹੀਂ ਕਰਦਾ। ਕਿਸੇ ਦਿਨ ਹਰਪ੍ਰੀਤ ਸਿੰਘ ਜੀ ਨੂੰ ਕਹਿ ਦਿੰਦੇ ਨੇ ਵੀ ਜਦ ਤੁਹਾਨੂੰ ਸੱਦਾਂਗੇ ਜੀ ਉਦੋਂ ਆ ਜਾਇਓ ਤੁਸੀਂ, ਕੋਈ ਦੂਆ ਦੂਏ ਦੇ ਕੂਹਣੀ ਮਾਰਦਾ, ਕਿਸੇ ਨੂੰ ਉਹ ਕਹਿੰਦੇ ਨੇ ਜੀ ਉੱਥੋਂ ਨੈਤਿਕ ਤੌਰ ਤੇ ਇਹਨਾਂ ਨੂੰ ਤਾਂ ਕਹਿ ਦਿੱਤਾ ਗੁਆ ਚੁੱਕੇ ਨੇ। ਜੇ ਮਾੜਾ ਮੋਟਾ ਸਿੱਖਾਂ ਦਾ ਕੋਈ ਨੁਮਾਇੰਦਾ ਜਾਂ ਇਸ ਰੀਜਨ ਦੀ ਕੋਈ ਨੁਮਾਇੰਦਾ ਪਾਰਟੀ ਬਣਾਉਣੀ ਹੈ ਤਾਂ ਤੁਸੀਂ ਸੁਖਬੀਰ ਬਾਦਲ ਨੂੰ ਵੀ ਬਾਹਰ ਨਹੀਂ ਕੱਢ ਸਕਦੇ। ਦੂਜਿਆਂ ਤੋਂ ਸਿੱਖ ਲਓ, ਜੇ ਆਪਣੇ ਆਪ ਨਹੀਂ ਸਿੱਖ ਸਕਦੇ ਤਾਂ। ਇੱਕ ਸਿੰਪਲ ਗੱਲ ਹੈ ਕਿ ਜਦੋਂ ਰਾਵਣ ਨੂੰ ਮਾਰ ਵੀ ਦਿੱਤਾ ਸੀ ਤਾਂ ਵੀ ਰਾਮਚੰਦਰ ਨੇ ਲక్ష్ਮਣ ਨੂੰ ਭੇਜਿਆ ਕਿ ਇਹ ਤੋਂ ਸਿੱਖਿਆ ਤਾਂ ਲੈ ਲੈ, ਜੋ ਗਿਆਨ ਹੈ ਤੋਂ ਪ੍ਰਾਪਤ ਕਰ ਲੈ। ਤੁਸੀਂ ਸੁਖਬੀਰ ਬਾਦਲ ਤੋਂ ਉਹਦਾ ਐਕਸਪੀਰੀਅੰਸ ਤਾਂ ਲੈ ਲਓ ਕਿ ਭਾਈ ਉਹਦੇ ਨਾਲ ਉਹਨੇ ਕਿਵੇਂ ਉਜਾੜਾ ਕਰਿਆ ਇੰਨੀ ਸਾਰੀ ਪਾਵਰ ਦਾ ਆਪਣੀ ਦਾ, ਕਿਵੇਂ ਖਿਲਾਰੀ ਉਹ, ਤੁਸੀਂ ਉਸੇ ਰਸਤੇ ਤੁਰ ਰਹੇ ਹੋ। ਸੋ ਜਿੰਨੀ ਦੇਰ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਖੁੱਲ੍ਹ ਦਿਲੀ ਨਹੀਂ ਦਿਖਾਉਂਦੇ, ਜਿੰਨੀ ਦੇਰ ਇਸ ਤਰੀਕੇ ਦੇ ਵਿੱਚ ਨਹੀਂ ਆਉਂਦੇ ਕਿ ਜਿਹੜਾ ਸੰਕਟ ਬਹੁਤ ਵੱਡਾ ਹੈ ਔਰ ਜਿਹੜੀ ਪਬਲਿਕ ਹੈ ਸਾਡੀ ਬੇਹਿੱਸ ਹੋਈ ਪਈ ਹੈ ਜਮਾਂ, ਮਤਲਬ ਆਮ ਬੰਦਾ ਹੈ ਨਾ ਜਿਹੜਾ ਵਿਚਾਰਾ, ਉਹਦੀ ਤਾਂ ਬੇਸੁਰਤ ਕੀਤਾ ਪਿਆ ਉਹਨੂੰ ਸਿਆਸਤਦਾਨਾਂ ਨੇ, ਸਿਸਟਮ ਨੇ, ਮਾਰਕੀਟ ਨੇ, ਸਾਡੀ ਬਾਰ-ਬਾਰ ਜਿਹੜੀ ਅਸੀਂ ਸਾਡੇ ਮਤਲਬ ਪੋਲੀਟੀਕਲ ਐਲੀਟ ਉਹਦੇ ਨਾਲ ਖੇਡਾਂ ਖੇਡ ਰਹੀ ਹੈ ਉਹਨੇ। ਸੋ ਜੇ ਸੱਚੀ ਮੁੱਚੀ ਉਹਨਾਂ ਨੂੰ ਤੁਸੀਂ ਜਗਾਉਣਾ, ਸੱਚੀ ਮੁੱਚੀ ਉਹਨਾਂ ਨੂੰ ਨਾਲ ਲਾਉਣਾ ਤਾਂ ਜਿਗਰੇ ਵੱਡੇ ਚਾਹੀਦੇ ਨੇ। ਮਤਲਬ ਛੋਟੀ ਛੋਟੀ ਈਗੋ ਦੇ ਨਾਲ ਇਸ ਤਰ੍ਹਾਂ ਲੈ ਕੇ ਚੱਲਣਗੇ ਤਾਂ ਕੋਈ ਮਤਲਬ ਨਹੀਂ ਹੈ। ਬਾਹਰ ਖਿਡਾਰੀ ਬੈਠੇ ਨੇ, ਸਰਕਸ ਦੇ ਹੈਗੇ ਨੇ ਸਾਰੇ ਦੇ ਸਾਰੇ, ਸ਼ੇਰ ਕਹਿ ਲਓ ਚਾਹੇ ਤੁਸੀਂ ਘੋੜੇ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹ ਜਿੰਨਾ ਕੁ ਇਸ਼ਾਰਾ ਆ ਜਾਂਦਾ, ਜਿੰਨਾ ਕੁ ਰਿੰਗ ਮਾਸਟਰ ਮਤਲਬ ਸੀਟੀ ਮਾਰਦਾ, ਓਨਾ ਕੁ ਨੱਚ ਕੇ ਬਹਿ ਜਾਂਦੇ ਨੇ। ਅਸਲ ਵਿੱਚ ਇਹਨਾਂ ਨੂੰ ਖੁਦ ਆਪਣੇ ਆਪ ਨੂੰ ਪਛਾਣਨਾ ਪਊ ਔਰ ਆਪਣੀ ਸਾਂਝ ਬਣਾਉਣੀ ਪਊ। ਜਿੰਨੀ ਦੇਰ ਚਾਹੇ ਦੇਖੋ 100% ਕੋਈ ਵੀ ਠੀਕ ਨਹੀਂ ਹੈ, ਜਿੰਨੀ ਦੇਰ ਇੱਕ ਦੂਜੇ ਨਾਲ ਪੋਜ਼ਿਟਿਵਲੀ ਨਹੀਂ ਜੁੜਦੇ, ਪੋਜ਼ਿਟਿਵ ਐਨਰਜੀ ਨਹੀਂ ਕ੍ਰੀਏਟ ਕਰਦੇ, ਪੋਜ਼ਿਟਿਵਿਟੀ ਨਹੀਂ, ਪੰਜਾਬ ਦੀ ਕੀ ਨੁਮਾਇੰਦਗੀ ਕਰਨਗੇ? ਲੋਕ ਤਾਂ ਪਹਿਲਾਂ ਹੀ ਵਿਚਾਰੇ ਸਤੇ ਪਏ ਨੇ ਬਹੁਤ ਜ਼ਿਆਦਾ। ਸੋ ਇਹਨਾਂ ਨੂੰ ਖੁਦ ਜਾਗਣਾ ਚਾਹੀਦਾ ਮੇਰੇ ਖਿਆਲ ਦੇ ਵਿੱਚ, ਔਰ ਉਸ ਰਸਤੇ ਤੇ ਨਹੀਂ ਤੁਰਨਾ ਚਾਹੀਦਾ ਜਿਹਦੇ ਕੋਲ ਛੋਟੀ ਛੋਟੀ ਪਾਵਰ, ਉਹਨਾਂ ਕੋਲ ਵੱਡੀ ਪਾਵਰ ਸੀ, ਉਹਨਾਂ ਨੇ ਵੱਡੀਆਂ ਵਧੀਕੀਆਂ ਕਰ ਲਈਆਂ, ਤੁਹਾਡੇ ਕੋਲ ਛੋਟੀ ਹੈ, ਤੁਸੀਂ ਛੋਟੀਆਂ ਕਰੀ ਜਾ ਰਹੇ ਹੋ, ਫਰਕ ਕੀ ਹੋਇਆ ਫਿਰ? ਸੋ ਜੇ ਅਕਾਲ ਤਖਤ ਨੂੰ ਸਮਰਪਿਤ ਹੋ ਕੇ, ਸਿੱਖੀ ਨੂੰ ਸਮਰਪਿਤ ਹੋ ਕੇ ਗੁਰੂਆਂ ਦਾ ਰਸਤਾ ਫੜਨਾ ਹੈ ਤਾਂ ਨਿਰਮਾਣਤਾ ਸਭ ਤੋਂ ਪਹਿਲੀ ਚੀਜ਼ ਹੈ। ਈਗੋ ਪਾਸੇ ਰੱਖਣੀ ਪਊ, ਉਹ ਕਿਸੇ ਨੇ ਵੀ ਨਹੀਂ ਰੱਖੀ, ਪਰ ਉਹਦੇ ਬੇਸ ਤੇ ਪਲੈਨਿੰਗ ਬਣਦੀ ਹੈ, ਉਹਦੇ ਤੇ ਸਾਰਾ ਕੁਝ ਹੁੰਦਾ ਹੈ, ਉਹਦੇ ਤੇ ਹੀ ਇਹ ਮੀਟਿੰਗਾਂ ਹੋ ਰਹੀਆਂ ਨੇ, ਉਹਦੇ ਤੇ ਹੀ ਡਰ ਲੱਗਦਾ ਕਿ ਈਗੋਜ਼ ਜਦੋਂ ਟਕਰਾਉਣਗੀਆਂ ਤਾਂ ਹੋਰ ਖਿਲਾਰਾ ਹੀ ਪਊਗਾ, ਹੋਰ ਉਹ ਚੋਂ ਕੀ ਨਿਕਲਣਾ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.
ਸ਼ੁਕਰੀਆ।